ਅੱਜ ਆਪਾਂ ਆਏ ਆ ਤਲਵੰਡੀ ਭਾਈ ਬੱਸ ਸਟੈਂਡ ਕੋਲੇ ਤੇ ਜਿੱਥੇ ਤੁਹਾਨੂੰ ਪਤਾ ਕਿ ਮਿਲਦਾ ਮਿੱਤਰੋ ਸਮੁੰਦਰੀ ਜਹਾਜ਼ਾਂ ਦਾ ਸਮਾਨ। ਤੇ ਦੇਖ ਸਕਦੇ ਆ ਬਾਈ ਦੀ ਤੁਹਾਨੂੰ ਦੁਕਾਨ ਦਿਖਾਉਣੇ ਆ, ਸਾਰਾ ਸਮਾਨ ਦਿਖਾਉਣੇ A to Z। ਤੇ ਆਹ ਦੇਖੋ ਪੋਲਸ਼ਾਂ ਪੂਲਸ਼ਾਂ ਤੇ ਦੇਖ ਸਕਦੇ ਨਿੱਕੀਆਂ ਕੁਹਾੜੀਆਂ ਜਿਹੜੀਆਂ ਸਮੁੰਦਰੀ ਜਹਾਜ਼ਾਂ ਦੇ ਵਰਤੀ ਜਾਂਦੀਆਂ। ਤੇ ਇਹਦੀ ਕੁਹਾੜੀ ਵੇਖ ਕੇ ਮੈਨੂੰ ਲੱਗਦਾ ਵੈਸੇ ਹੀ ਚਲਾਉਣ ਲੱਗ ਜਾਣਾ ਘਰੇ, ਕਿਉਂਕਿ ਸੋਹਣੀ ਇੰਨੀ ਬਣਾਈ ਹੋਈ ਹੈ ਨਾ। ਤੇ ਦੇਖ ਸਕਦੇ ਬਾਈ ਕੁਰਸੀ ਤੇ ਆ ਗਲਵਸ ਦੇਖ ਸਕਦੇ ਦਸਤਾਨੇ ਹਨਾ, ਤੇ ਬੂਟ ਬਾਟ ਵੀ। ਇਹ ਬਾਈ ਸਾਰਾ ਹੀ ਸਮੁੰਦਰੀ ਜਹਾਜ਼ਾਂ ਦਾ ਹੀ ਨੇ ਬਾਈ? ਹਾਂ, ਤੁਸੀਂ ਦੇਖ ਸਕਦੇ ਆ ਬਾਈ। ਇਹ ਕੀ ਚੀਜ਼ ਆ?
ਇਹ ਰੈਚਡ।
ਅੱਛਾ, ਇਹ ਰੈਚਡ ਹਨਾ। ਤੇ ਆਹ ਤੁਸੀਂ ਦੇਖ ਸਕਦੇ ਪਲੇਟਾਂ ਪਲੂਟਾਂ ਜਿਵੇਂ ਮੰਨ ਲਓ ਹਨਾ, ਇਹ ਸਮੁੰਦਰੀ ਜਹਾਜ਼ਾਂ ਜਿਹੜੇ ਖਾਣ ਪੀਣਾ ਜਿਵੇਂ ਕਹਿ ਲਈਏ ਥਾਲੀ ਕਹਿ ਲਈਏ, ਪਲੇਟ ਕਹਿ ਲਈਏ ਹਨਾ, ਤੇ ਕੱਪ। ਤੇ ਬਾਕੀ ਇੱਧਰ ਦੇਖ ਸਕਦੇ ਤੁਸੀਂ ਕੱਚ ਦਾ ਸਮਾਨ ਵੀ ਪਿਆ, ਮਤਲਬ ਗਲਾਸ ਗਲੂਸ ਹਨਾ, ਬੜੇ ਡਿਫਰੈਂਟ ਆ ਚੀਜ਼ਾਂ ਇਹ ਵੇਖੋ। ਆਹ ਦੇਖੋ ਗਲਾਸ ਕਿੱਦਾਂ ਕਿਹੋ ਜਿਹਾ, ਓਕੇ ਸਮਿਥ ਗੋਲਡ ਹੈ, ਦੇਖ ਸਕਦੇ ਆ। ਆਹ ਦੇਖ ਸਕਦੇ ਬਾਈ ਤੁਸੀਂ, ਆਹ ਹੂਟਰ ਪਏ ਹੋਏ ਤਾਂ ਪੋਲਸ਼ਾਂ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਇੱਕ ਕੁਹਾੜਾ। ਆਪਣੇ ਕੁਹਾੜੇ ਵੇਖੇ ਤੁਸੀਂ ਪਿੰਡਾਂ ਵਾਲਿਆਂ ਦੇ, ਤੇ ਆਹ ਕੁਹਾੜਾ ਵੇਖੋ ਸਮੁੰਦਰੀ ਜਹਾਜ਼ ਦਾ, ਦੇਖ ਸਕਦੇ ਆ ਬਹੁਤ ਫਰਕ ਆ ਕੁਹਾੜੇ 'ਚ ਹਨਾ। ਤੇ ਉਧਰੋਂ ਤੁਸੀਂ ਦੇਖ ਸਕਦੇ ਆ ਰਿੰਚ ਰੁੰਚ ਸਾਰੇ ਸਮਾਨ ਪਿਆ। ਹਥੌੜੀਆਂ ਦੇਖ ਸਕਦੇ ਕਿੱਦਾਂ ਦੀਆਂ, ਕੀ ਸਿਸਟਮ ਹਥੌੜੀਆਂ ਦਾ।
ਇਹ ਦੁਨੀਆ ਦੀਆਂ ਸਭ ਤੋਂ ਮਸ਼ਹੂਰ ਹਥੌੜੀਆਂ।
ਅੱਛਾ ਇਹ ਜੀ
ਦੁਨੀਆ ਦੀਆਂ ਮਸ਼ਹੂਰ ਹੈ, ਤਾਂ ਹੀ ਇਹਦੀ ਕੀਮਤ ਆ।
ਇਹ ਦੁਨੀਆ ਦੀ ਬਈ ਸਭ ਤੋਂ ਮਸ਼ਹੂਰ ਹਥੌੜੀ।
ਹਾਂ,
ਕਿੰਨੇ ਦੀ ਬਈ ਇਹ?
1000 ਰੁਪਏ ਦੀ ਆ, ਤੁਹਾਡਾ 1800 ਰੁਪਏ ਦਾ।
1000 ਦੀ ਵੀਰੇ ਮਿੱਤਰੋ ਹਥੌੜੀ ਆ। ਤੇ ਆ 1800 ਦਾ ਬਈ, ਆ 1800 ਦਾ ਹਥੌੜਾ ਬਈ, ਦੇਖ ਸਕਦੇ ਆ।
1800 ਦਾ।
ਉੱਤੇ USA ਦੀ ਮੋਹਰ ਲੱਗੀ ਹੋਈ ਹੈ ਨਾ।
ਇਹਦੇ ਮੁਕਾਬਲੇ ਆਹ ਲੈਣੀ ਆ, ਇਹਦੇ ਮੁਕਾਬਲੇ ਆਹ ਲੈਣੀ ਆ 400 ਦੀ ਆ।
ਜੇ ਇਹਦੇ ਮੁਕਾਬਲੇ ਲੈਣੀ 400। ਇਹ ਵੀ ਸਮੁੰਦਰੀ ਜਹਾਜ਼ ਦੀ ਹੈ।
ਇਹ ਵੀ ਜਹਾਜ਼ ਦੀ, ਪਰ ਉਹ ਟੌਪ।
ਅੱਛਾ ਜਿਹੜੇ ਪਾਨੇ ਪੁੰਨੇ ਆਏ ਬਈ ਇਹ?
ਇਹ ਸਾਰਾ ਸਮਾਨ ਨਾ, ਇਹ ਟੌਪ ਕੰਪਨੀ ਹੈ।
ਅੱਛਾ ਟੌਪ ਕੰਪਨੀ ਆ, ਠੀਕ ਆ ਠੀਕ ਆ ਠੀਕ ਆ।
ਹਾਂ, ਇਹ ਵੱਡਾ।
ਤੇ ਆ ਬਈ ਆ ਵੀ ਆ ਗਿਆ ਨਾ ਜਿਵੇਂ ਇਹ ਗੋਟੀ ਸੈੱਟ, ਇਹ ਵੀ ਸਮੁੰਦਰੀ ਜਹਾਜ਼ ਦੇ ਹੈ।
ਹਾਂ, ਇਹ ਗੋਟੀ ਸੈੱਟ ਹੈ। ਹਾਂ
ਠੀਕ ਆ। ਜੋ ਹਥੌੜੀਆਂ ਤੁਸੀਂ ਦੇਖ ਸਕਦੇ ਯਾਰ ਬੜਾ ਡਿਫਰੈਂਟ ਆ, ਸਾਰਾ ਪਲਾਸਟਿਕ ਹੀ ਲੱਗਾ ਹੈ ਨਾ।
ਹਾਂ, ਇਹ ਵਿੱਚ ਫਿਰ ਹੁੰਦਾ ਇਹਦੇ ਵਿੱਚ ਮਟੀਰੀਅਲ ਹੋਰ ਹੁੰਦਾ।
ਅੱਛਾ ਮਟੀਰੀਅਲ ਹੋਰ ਹੁੰਦਾ ਹਨਾ। ਤੇ ਤੁਹਾਨੂੰ ਦਿਖਾਉਣੇ ਹੋਰ ਵੀ ਆ, ਤੁਹਾਨੂੰ ਦਿਖਾਉਣੇ ਆ। ਦੇਖੋ ਸਾਰਾ ਜੋ ਵੀ ਟੂਲਸ ਪਏ ਹੋਏ ਆ। ਤੇ ਬਾਕੀ ਆ ਅਮਰੀਕਾ ਦਾ ਤੁਹਾਨੂੰ ਪੇਚਕਸ ਦਿਖਾਉਣੇ ਆ ਬਈ, ਅਮਰੀਕਾ ਦੇ ਨਾ ਬਈ ਇਹ।
ਅਮਰੀਕਾ
ਦੇਖੋ ਮਿੱਤਰੋ ਬੜਾ ਹੀ ਪਤਲਾ ਤੇ ਬੜਾ ਸਟਰੋਂਗ ਚੀਜ਼ ਹੈ, ਦੇਖ ਸਕਦੇ ਤੁਸੀਂ। ਇਹ ਅਮਰੀਕਾ ਦਾ, ਇਹ ਸਾਰਾ ਬਾਈ ਹੋਣਾ ਕੋਲੋਂ ਸਮੁੰਦਰੀ ਜਹਾਜ਼ਾਂ ਦਾ ਮਿਲਦਾ। ਇੱਧਰ ਵੀ ਦੇਖ ਸਕਦੇ ਗੋਟੀਆਂ ਗੱਟੀਆਂ। ਤੇ ਆਹ ਮੈਟ ਆ ਗਏ ਬਾਈ ਹਨਾ। ਹਾਂ ਮੈਟ ਚੀਜ਼ ਹੀ ਸਕਿਆ ਕਹਿ ਸਕਦੇ, ਮੈਟ ਰੱਸੇ।
ਦੱਸੀ ਜਾਣਗੇ
ਤੇ ਆਹ ਦੇਖ ਸਕਦੇ ਬੈਲਟਾਂ ਜਿਹਨਾਂ ਨਾਲ ਕੋਈ ਟੈਟ ਟੂਟ ਕਰਦੇ ਸਮਾਨ ਸਮੂਨ ਹਨਾ, ਇਹ ਉਹ ਚੀਜ਼ ਹੋ ਗਈ।
ਰੋਜ਼ ਅੰਦਰ ਪਏ ਆ।
ਹਾਂਜੀ ਆਹ ਦੇਖ ਸਕਦੇ ਤੁਸੀਂ ਸਾਰਾ ਕੁਝ। ਕੋਈ ਵੀ ਮਤਲਬ ਇਹੋ ਜਿਹੀ ਚੀਜ਼ ਹੈ ਨਹੀਂ ਜਿਹੜੀ ਨਾ ਮਿਲ ਲਿਆ। ਤੁਹਾਨੂੰ ਟੈਲੀਫੋਨ ਵੀ ਮਿਲ ਜਾਣਗੇ ਮਿੱਤਰੋ ਇੱਥੇ।
ਹੇਅਰ ਡਰਾਇਰ
ਇਹ ਹੇਅਰ ਡਰਾਇਰ ਆ, ਮੈਂ ਕਿਹਾ ਟੈਲੀਫੋਨ ਆ ਕਿਤੇ। ਅੱਛਾ ਵੀ ਲੈ ਵੀ ਮਿੱਤਰੋ ਆਹ ਚੀਜ਼ ਵੀ ਬਹੁਤ ਵਧੀਆ। ਇਹ ਕਿੰਨੇ ਦਾ ਬਾਈ?
800।
800 ਦਾ ਹੇਅਰ ਡਰਾਇਰ ਬਾਈ। ਦੇਖੋ ਆਪਣੇ ਐਵੇਂ ਗੋਲ ਦੀਆਂ ਡਰਾਇਰਾਂ ਮਾਰੀ ਜਾਂਦੇ ਆ। ਦੇਖੋ ਮੈਂ ਕਿਹਾ ਟੈਲੀਫੋਨ ਪਿਆ ਕਿਤੇ, ਭੁਲੇਖਾ ਵਾਕਿਆ ਪੈਂਦਾ ਕਿ ਨਹੀਂ। ਠੀਕ ਆ, ਤੁਸੀਂ ਦੇਖ ਸਕਦੇ ਬੈਟਰੀਆਂ ਆ, ਬੈਟਰੀ ਬਾਈ।
ਟਾਰਚਾਂ ਟੂਰਚਾਂ ਸਪੈਸ਼ਲ ਸਭ।
ਤੇ
ਹਾਂਜੀ।
ਕੀ ਹਾਲ ਚਾਲ ਆ ਬਾਈ? ਬੈਟਰੀ ਬਾਰੇ ਦੱਸ ਮਾੜਾ ਜਿਹਾ। ਕਿਵੇਂ ਆ?
ਬਹੁਤ ਵਧੀਆ, ਵੇਖੋ ਤੁਸੀਂ।
ਬਾਈ ਤਾਂ ਵੇਖ ਰਹੇ ਆ ਵੇ, ਕੈਂਚੀਆਂ ਦੇਖੋ ਬਾਈ, ਕੈਂਚੀਆਂ ਕਿੰਨੀਆਂ ਵਧੀਆ ਨਾ, ਬੜਾ ਵਧੀਆ ਸਮਾਨ ਆ ਯਾਰ। ਤਾਂ ਤੁਸੀਂ ਵੈਸੇ ਵੀ ਲੈ ਜਾਓ ਨਾ, ਜੇ ਘਰੇ ਨਹੀਂ ਵੀ ਵਰਤੋ ਤੇ ਤੁਹਾਡੇ ਸ਼ੋਅ ਵਾਸਤੇ ਹੀ ਵਧੀਆ ਮੇਰੇ ਹਿਸਾਬ ਨਾਲ, ਕਿ ਨਹੀਂ ਬਾਈ?
ਸਹੀ ਗੱਲ ਹੈ ਜੀ।
ਸਹੀ ਹੈ ਨਾ? ਇਹ ਕੀ ਚੀਜ਼ ਆ?
ਆਹ ਕ੍ਰੀਡ ਦਾ ਸਾਬਣ ਆ ਵੀਰੇ।
ਸਾਬਣ ਲੈ ਵੀ ਮਿੱਤਰੋ।
ਇਹਨੂੰ ਤੁਸੀਂ ਆਨਲਾਈਨ ਪਹਿਲਾਂ ਰੇਟ ਚੈੱਕ ਕਰੋ ਇਹਦੇ, ਫੇਰ ਆਓ ਸਾਡੇ ਕੋਲੇ।
ਠੀਕ। ਅੱਛਾ, ਉਹਦਾ ਆਨਲਾਈਨ ਰੇਟ ਚੈੱਕ ਕਰਨਾ। ਕਿੰਨੇ ਦਾ ਹੋਊਗਾ ਇਹ ਆਨਲਾਈਨ?
ਹਾਂ, ਆਨਲਾਈਨ ਕਾਫੀ ਮਹਿੰਗੇ, ਅਸੀਂ ਤਾਂ ਬਹੁਤ ਸਸਤਾ ਦੇ ਦੇਣਾ।
ਅੱਛਾ, ਕਿੰਨੇ ਦਾ ਇਹ?
ਆਪਾਂ ਤਾਂ 150 ਕੁ ਰੁਪਏ ਦਾ ਪੀਸ ਦੇ ਦੇਣਾ।
ਅੱਛਾ, 150 ਦਾ ਪੀਸ ਇੱਕ ਹੈ ਨਾ।
ਹਾਂਜੀ ਹਾਂ।
ਠੀਕ ਆ। ਤੇ ਆਰੀ ਦੇਖੋ ਬਈ, ਬੜਾ ਚੀਜ਼ਾਂ ਵੈਸੇ ਹੀ ਬਈ ਮੇਰੇ ਹਿਸਾਬ ਨਾਲ ਘਰੇ ਰੱਖਣੀਆਂ ਨੇ, ਸ਼ੋਅ ਵਾਸਤੇ ਹੀ ਬੜੀਆਂ ਵਧੀਆ ਹਨਾ।
ਆਹ ਦੇਖੋ ਜੀ ਆਈਟਮਾਂ।
ਇਹ ਕੀ ਚੀਜ਼ ਆ ਬਾਈ?
ਇਹ ਚਾਬੀਆਂ ਪਾਣੀ ਆ।
ਅੱਛਾ, ਚਾਬੀਆਂ ਪੰਨੀ ਹੈ। ਠੀਕ ਆ, ਦੇਖ ਸਕਦੇ ਤੁਸੀਂ ਸਾਰਾ ਕੁਝ। ਕੋਈ ਵੀ ਮਤਲਬ ਚੀਜ਼ ਇੱਥੋਂ ਲੈਣੀ ਆ, ਬੂਟ ਲੈਣੇ, ਲੈ ਸ਼ੂਜ਼ ਦੇਖ ਲਓ। ਆ ਬਾਈ ਨੇ ਦਿਖਾਇਆ ਟੂਲ, ਲੈ ਉਹ ਲਿਸ਼ਕਦੀਆਂ ਨਾ ਬਾਈ।
ਇਹ ਵੀਰੇ ਬਲੂ ਪੁਆਇੰਟ ਆ, ਦੁਨੀਆ ਦਾ ਨੰਬਰ 1 ਬ੍ਰਾਂਡ ਆ ਸਨੈਪ ਔਨ, ਉਹਦਾ ਹੀ ਆ ਇਹ ਸਭ, ਉਹਦੀ ਸੀਰੀਜ਼ ਹੀ ਆ ਇਹ।
ਅੱਛਾ, ਠੀਕ ਆ। ਇਹ ਨਹੀਂ ਵੀ ਚਾਬੀ ਸਲਿੱਪ ਮਾਰ ਜੂਗੀ ਆ।
ਇਹਨਾਂ ਦੇ ਆਨਲਾਈਨ ਰੇਟ ਚੈੱਕ ਕਰੋ ਤੇ ਫਿਰ ਆ ਜਾਓ ਸਾਡੇ ਕੋਲੇ।
ਠੀਕ ਠੀਕ ਆ। ਵੀ ਕੋਈ ਵੀ ਬਾਈ ਕਹਿੰਦਾ ਵੀ ਲੈਣਾ ਆਪਦੀ ਚੀਜ਼, ਪ੍ਰੋਡਕਟ ਲੈਣਾ ਇੱਥੋਂ ਹਨਾ, ਤੇ ਆਨਲਾਈਨ ਰੇਟ ਚੈੱਕ ਕਰਕੇ ਆਉਣਾ ਆ ਬਾਈ।
ਹਾਂਜੀ ਹਾਂ।
ਤਿਜੋਰੀਆਂ ਜਿਵੇਂ ਕਹਿ ਲਈਏ ਨਾ,
ਹੁਣ ਇਹ ਦਰਾਜ ਹੀ ਆ।
ਵੈਸੇ ਘਰੇ ਰੱਖਣ, ਦਰਾਜ ਘਰੇ ਰੱਖਣ ਨੂੰ ਵਧੀਆ ਨਾ, ਕੋਈ ਸਮਾਨ ਸਮੂਨ ਰੱਖਣਾ ਨਾ, ਲੋਕ ਲੱਗਦਾ ਵਧੀਆ, ਫਸਟ ਕਲਾਸ ਆ ਕੰਮ ਆ ਵੀ, ਜਿਵੇਂ ਦਰਾਜ ਹੀ ਆ ਕੇ ਇੱਕ ਹਿਸਾਬ ਦੇ ਹਨਾ।
ਹਾਂ, ਵਧੀਆ ਜੀ। ਹਾਂਜੀ ਹਾਂ। ਹਾਂ, ਇਹ ਹਾਂਜੀ ਹਾਂ, ਇਹ
ਤੇ ਆਹ ਬਾਈ ਆ ਕੇ ਬੰਦਾ, ਇਹ ਬਾਈ ਬੰਦਾ ਜਿਹਨੇ ਪਾਉਣਾ ਆਪਣੇ ਟਰੈਕ ਸੂਟ ਹੈ। ਅੱਛਾ
ਆ ਨਾ, ਆ ਵੇਖੋ ਇਹਨਾਂ ਦੀ ਐਂ ਪਤਾ ਨਹੀਂ ਲੱਗਦਾ ਜਿਵੇਂ ਲੋਹੇ ਦੀ ਚੀਜ਼ ਆ।
ਹਾਂ, ਖੁੱਲਦੇ ਨੇ ਨਾ ਵੀ। ਇਹ ਕੁਆਲਿਟੀ ਦੇਖੋ ਮਿੱਤਰੋ, ਇਹ ਜੋ ਤੁਸੀਂ ਆ ਵੇਖੋ ਮਾਰਦੇ ਆ, ਪੂਰਾ ਖੜਕਾ ਨਹੀਂ ਹੁੰਦਾ।
ਕੁਆਲਿਟੀ ਵੇਖੋ ਇਹਦੀ।
ਲੈ ਲੈ, ਪਤਾ ਨਹੀਂ ਲੱਗਦਾ। ਲੈ ਇਹ ਫਿਰ ਚੀਜ਼ ਆਹ ਬਾਈ ਕੀ ਚੀਜ਼ਾਂ ਬੜਾ ਵਧੀਆ ਨਾ।
ਇਹ ਹੀਟਰ ਆ, ਇਹ ਥੋੜਾ ਛੋਟਾ, ਜਿਵੇਂ ਨਿੱਕਾ ਕੋਈ ਹੈ ਨਾ ਆਫਿਸ ਵਗੈਰਾ ਕੋਈ 8-7 ਸਾਈਜ਼ ਦੇ ਵਿੱਚ, 8-10 ਦੇ ਵਿੱਚ।
ਅੱਛਾ, ਇਹ ਹੀਟਰ ਹੈ ਨਾ। ਹਾਂ ਹਾਂ ਹਾਂ। ਅੱਛਾ ਅੱਛਾ, ਆਹ ਡੋਰ ਕਲੋਜ਼ਰ,
ਡੋਰ ਕੋਲ ਡੋਰਮਾ ਕੰਪਨੀ ਦੇ ਆ ਜੀ।
ਮਤਲਬ ਸਾਰਾ ਬ੍ਰਾਂਡ ਕੰਪਨੀ ਦਾ ਵੀਰੇ ਸਮਾਨ ਮਿਲੂਗਾ ਤੁਹਾਨੂੰ, ਸਾਰਾ ਬ੍ਰਾਂਡ ਮਿਲੂ, ਉਹ ਚੀਜ਼ ਹੈ ਨਹੀਂ ਇੱਥੇ।
ਬ੍ਰਾਂਡ ਹੀ ਆ ਸਾਰੀਆਂ, ਬੈਲਟਾਂ ਬੁਲਟਾਂ ਬ੍ਰਾਂਡ ਹੀ ਆ ਸਾਰੀਆਂ।
ਪਰ ਮੈਂ ਇਹੀ ਕਹਿੰਦਾ ਵੀ ਜੇ ਕਿਸੇ ਨੇ ਵਿਜ਼ਿਟ ਕਰਨਾ ਇੱਥੇ ਤਲਵੰਡੀ ਭਾਈ ਹੈ ਨਾ ਬਾਈ, ਤੇ ਪਹੁੰਚੋ ਬੱਸ ਸਟੈਂਡ ਕੋਲੇ ਬਾਈ ਉਹਨਾਂ ਦਾ। ਬਾਈ ਨਾਂ ਦੱਸ ਦੀ ਮਾੜਾ ਜਿਹਾ ਉਹਦਾ।
ਆ ਜਾਓ। ਇਹ ਮਾਡਰਨ ਟਰੇਡਰ ਆ ਜੀ ਆਪਣਾ ਸ਼ਾਪ ਦਾ ਨਾਮ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂ।
ਤੇ ਤੁਸੀਂ ਇੱਥੇ ਆ ਸਕਦੇ ਆ, ਤੇ ਮੈਂ ਬਾਕੀ ਕੰਟੈਕਟ ਪਾ ਦੂੰਗਾ ਬਾਈ ਉਹਨਾਂ ਦਾ।
ਹਾਂ,
ਤੇ ਬਾਕੀ ਤੁਹਾਨੂੰ ਹੋਰ ਵੀ ਦਿਖਾਉਣੇ ਆਪਾਂ ਸਮਾਨ।
ਆਹ ਦੇਖ, ਦਿਖਾਦਾ
ਹਾਂ, ਇਹ ਦਿਖਾਤਾ ਬਾਈ ਸਾਰਾ ਆਪਾਂ A to Z ਹੀ।
ਆ ਨਾ ਰੇਟ ਕੋਈ ਵੀ ਬੰਦਾ ਇਹਨਾਂ ਦੇ ਪਹਿਲਾਂ ਚੈੱਕ ਕਰ ਲਵੇ ਆਨਲਾਈਨ।
ਅੱਛਾ, ਆ ਦੱਸਿਆ ਹੀ ਬਾਈ ਨੇ 1800 ਦੀ ਖਣੀ ਕਿੰਨੇ ਦੀ ਥੋੜੀ ਹੈ ਨਾ, ਤੇ ਆਹ 1000 ਦੀ ਥੋੜੀ ਦੇਖੋ ਮਿੱਤਰੋ, ਨਿੱਕੀ ਥੋੜੀ ਪਰ ਇਹ ਕਮਾਲ ਦੀ ਚੀਜ਼ ਆ।
ਹਾਂ, 18,000 ਤੇ। ਹਾਂਜੀ ਹਾਂਜੀ।
ਦੇਖ ਸਕਦੇ ਹੋ ਤੁਸੀਂ, ਅਜੇ ਬਾਈ ਹੁਣੀ ਸਮਾਨ ਖਰੀਦੀ ਜਾਂਦੇ ਆ, ਤਾਂ ਜਿਹੜੇ ਆਉਣਾ ਤੇ ਲੈ ਕੇ ਜਾਂਦੇ ਤੁਹਾਨੂੰ ਹੁਣ ਜਿਵੇਂ ਕਹਿ ਲਈਏ ਪਟਿਆਲੇ ਪਟੂਲੇ ਕਿਤੇ ਦੂਰ ਜਾਣ ਦੀ ਲੋੜ ਨਹੀਂ।
ਆ ਜਿਵੇਂ ਨਾ ਆਨਲਾਈਨ ਇਹਨਾਂ ਦਾ ਰੇਟ ਚੈੱਕ ਕਰੋ, ਆਨਲਾਈਨ ਰੇਟ ਚੈੱਕ ਕਰ ਲਓ ਇਹਨਾਂ ਦੇ, ਆਪਾਂ ਬਹੁਤ ਸਸਤੀ ਦੇ ਦੇਣੀ ਇਹਨਾਂ ਨੂੰ।
ਕਿੰਨਾ ਬਾਈ? ਅੱਛਾ, ਇਹ 1600 ਦੀ ਹੈ ਆਨਲਾਈਨ ਰੇਟ ਚੈੱਕ ਕਰੋ।
ਹਾਂ ਹਾਂ।
ਤੇ ਜੇ ਕੋਈ ਹੋਰ ਕਰੋਕਰੀ ਸਮਾਨ ਲੈਣਾ ਵੀਰੇ ਲੈ ਸਕਦੇ ਆ, ਜ਼ਰੂਰ ਦੇਖ ਸਕਦੇ ਤੁਸੀਂ।